ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੇਥੀ ਆਲੂ ਦੇ ਪਰੌਂਠੇ ਬਿਲਕੁਲ ਨਵੇਂ ਅਤੇ ਸੌਖੇ ਤਰੀਕੇ ਦੇ ਨਾਲ ਬਣਾਵਾਂਗੇ। ਜੇ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਪਰੌਂਠੇ ਬਣਾਉਣ ਵਾਸਤੇ ਇੱਥੇ ਮੈਂ ਇੱਕ ਬੰਚ, ਮਤਲਬ ਕਿ ਪਾਈਆ ਮੇਥੀ ਲੈ ਕੇ ਇਸ ਨੂੰ ਧੋ ਕੇ ਕੱਟ ਲਿੱਤਾ ਹੈ। ਨਾਲ ਹੀ ਇੱਥੇ ਮੈਂ ਚਾਰ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਅਦਰਕ ਵੀ ਲਿਆ ਤੇ ਨਾਲ ਹੀ ਇੱਥੇ ਇੱਕ ਮੈਂ ਬੋਇਲ ਕੀਤਾ ਹੋਇਆ ਆਲੂ ਵੀ ਲੈ ਲਿੱਤਾ ਹੈ। ਸਭ ਤੋਂ ਪਹਿਲਾਂ ਹਰੀਆਂ ਮਿਰਚਾਂ ਅਤੇ ਅਦਰਕ ਨੂੰ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਦੇਵਾਂਗੇ। ਤੇ ਮੈਂ ਇੱਥੇ ਅਦਰਕ ਤੇ ਹਰੀਆਂ ਮਿਰਚਾਂ ਗ੍ਰਾਈਂਡਰ ਦੇ ਵਿੱਚ ਪਾ ਦਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਚਮਚ ਜੀਰਾ ਤੇ ਨਾਲ ਹੀ ਇੱਥੇ ਪਾਵਾਂਗੀ ਮੈਂ ਥੋੜੀ ਜਿਹੀ, ਮਤਲਬ ਕਿ ਇੱਕ ਚੁਟਕੀ ਹੀਂਗ ਦੀ। ਤੇ ਇਸ ਦੇ ਵਿੱਚ ਤਿੰਨ ਤੋਂ ਚਾਰ ਚਮਚ ਜਿਹੜੇ ਹੈਗੇ ਨੇ ਪਾਣੀ ਦੇ ਪਾ ਦਿੱਤੇ ਨੇ ਤੇ ਹੁਣ ਇਸ ਨੂੰ ਗ੍ਰਾਈਂਡ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਵੀ ਪਰੌਂਠੇ ਬਣਾਉਣਾ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਤੁਸੀਂ ਦੇਖੋ ਹੁਣ ਇੱਥੇ ਜਿਹੜੀ ਕੱਟੀ ਹੋਈ ਮੇਥੀ ਹੈਗੀ ਏ, ਇਸ ਨੂੰ ਮੈਂ ਪਰਾਤ ਦੇ ਵਿੱਚ ਪਾ ਦਿੱਤਾ। ਇਹ ਢਾਈ ਸੌ ਗ੍ਰਾਮ ਮੇਥੀ ਹੈਗੀ ਸੀ ਜਿਸ ਨੂੰ ਮੈਂ ਸਾਫ਼ ਕਰਕੇ ਕੱਟ ਲਿੱਤਾ ਹੋਇਆ ਸੀ ਤੇ ਹੁਣ ਇਹ ਮੈਂ ਪਰਾਤ ਦੇ ਵਿੱਚ ਪਾ ਦਿੱਤੀ ਏ। ਇਸ ਨੂੰ ਬਿਲਕੁਲ ਵੀ ਅਲੱਗ ਤੋਂ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਇਸ ਦੇ ਵਿੱਚ ਮੈਂ ਦੋ ਕਟੋਰੀਆਂ ਕਣਕ ਦਾ ਆਟਾ ਪਾਵਾਂਗੀ। ਆਟਾ ਇੱਥੇ ਮੈਂ ਛਾਣ ਕੇ ਲਿਆ ਹੋਇਆ ਹੈ। ਤੇ ਨਾਲ ਹੀ ਇਸ ਦੇ ਵਿੱਚ ਖਸਤਾਪਨ ਲਿਆਉਣ ਵਾਸਤੇ ਦੋ ਚਮਚ ਬੇਸਨ ਦਾ ਇਸਤੇਮਾਲ ਕਰਾਂਗੇ। ਬੇਸਨ ਪਾਉਣ ਦੇ ਨਾਲ ਜਿਹੜਾ ਇਹ ਪਰੌਂਠੇ ਹੈਗੇ ਨੇ ਬਹੁਤ ਹੀ ਜ਼ਿਆਦਾ ਖਸਤਾ ਟੇਸਟੀ ਬਣਨਗੇ। ਤੇ ਹੁਣ ਇਸ ਦੇ ਵਿੱਚ ਆਪਾਂ ਪਾ ਦੇਵਾਂਗੇ ਨਾਲ ਹੀ ਜਿਹੜਾ ਬੋਇਲ ਕੀਤਾ ਹੋਇਆ ਆਲੂ ਹੈਗਾ, ਉਸ ਨੂੰ ਆਪਾਂ ਇਸ ਤਰ੍ਹਾਂ ਕੱਦੂਕਸ ਨਾਲ ਕ੍ਰਸ਼ ਕਰਕੇ ਪਾ ਲਵਾਂਗੇ। ਤੇ ਆਲੂ ਵੀ ਦੇਖੋ ਇੱਥੇ ਮੈਂ ਸਾਰਾ ਹੀ ਕੱਦੂਕਸ ਦੇ ਨਾਲ ਕ੍ਰਸ਼ ਕਰਕੇ ਪਾ ਲਿੱਤਾ ਹੋਇਆ। ਆਲੂ ਨੂੰ ਵੀ ਅਲੱਗ ਤੋਂ ਪਕਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਦੇਖੋ ਆਲੂ ਵੀ ਮੈਂ ਪਾ ਲਿੱਤਾ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਜਿਹੜੀਆਂ ਮਿਰਚਾਂ ਤੇ ਅਦਰਕ ਦਾ ਪੇਸਟ ਬਣਾਇਆ ਹੋਇਆ, ਇਹ ਪਾ ਲਵਾਂਗੇ। ਤੇ ਹਰੀਆਂ ਮਿਰਚਾਂ ਤੇ ਅਦਰਕ ਦਾ ਪੇਸਟ ਵੀ ਇੱਥੇ ਮੈਂ ਇਸ ਦੇ ਵਿੱਚ ਪਾ ਦਿੱਤਾ ਹੋਇਆ। ਤੇ ਹੁਣ ਸਵਾਦ ਦੇ ਅਨੁਸਾਰ ਨਮਕ ਪਾਵਾਂਗੇ। ਮੈਂ ਇੱਥੇ ਸਵਾ ਚਮਚ ਨਮਕ ਦਾ ਪਾਇਆ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਨਮਕ ਪਾ ਸਕਦੇ ਹੋ। ਨਾਲ ਹੀ ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਇਆ ਤੇ ਅੱਧਾ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾਈ ਹੈ। ਇਹ ਰੰਗਤ ਦੇ ਲਈ ਹੁੰਦੀ ਹੈ, ਕੌੜੀ ਨਹੀਂ ਹੁੰਦੀ। ਨਾਲ ਹੀ ਇੱਥੇ ਮੈਂ ਇੱਕ ਚਮਚ ਅਜਵਾਇਨ, ਇੱਕ ਚਮਚ ਸੁੱਕੇ ਧਨੀਏ ਦਾ ਪਾਊਡਰ ਅਤੇ ਅੱਧਾ ਚਮਚ ਮੈਂ ਇੱਥੇ ਗਰਮ ਮਸਾਲਾ ਪਾਇਆ। ਤੇ ਸਭ ਤੋਂ ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹਜੇ ਆਪਾਂ ਪਾਣੀ ਨਹੀਂ ਪਾਉਣਾ ਕਿਉਂਕਿ ਮੇਥੀ ਹੈਗੀ ਜਿਹੜੀ ਇਹ ਵੀ ਹਲਕਾ ਜਿਹਾ ਪਾਣੀ ਛੱਡਦੀ ਏ, ਇਸ ਕਰਕੇ ਆਪਾਂ ਜ਼ਰੂਰਤ ਦੇ ਹਿਸਾਬ ਨਾਲ ਹੀ ਇਸ ਦੇ ਵਿੱਚ ਪਾਣੀ ਐਡ ਕਰਾਂਗੇ। ਪਹਿਲਾਂ ਇੱਕ ਵਾਰੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਤੁਸੀਂ ਦੇਖੋ ਇੱਥੇ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤੀਆਂ ਨੇ।
ਹੁਣ ਨਾਰਮਲ ਟੈਂਪਰੇਚਰ ਦੇ ਪਾਣੀ ਦੇ ਨਾਲ ਆਪਾਂ ਇਹ ਆਟਾ ਗੁੰਨ੍ਹਣਾ। ਜਿਵੇਂ ਆਪਾਂ ਆਮ ਰੋਟੀਆਂ ਪਰੌਂਠੇ ਬਣਾਉਣ ਦੇ ਲਈ ਆਟਾ ਗੁੰਨਦੇ ਹਾਂ, ਸੇਮ ਉਸੇ ਤਰੀਕੇ ਦੇ ਨਾਲ ਹੀ ਇੱਥੇ ਆਟਾ ਗੁੰਨ੍ਹਣਾ। ਤੇ ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਇਸ ਦੇ ਵਿੱਚ ਪਾ ਰਹੀ ਹਾਂ। ਆਟੇ ਨੂੰ ਨਾ ਤਾਂ ਬਹੁਤ ਜ਼ਿਆਦਾ ਸਖਤ ਰੱਖਣਾ ਹੈ ਤੇ ਨਾ ਹੀ ਬਹੁਤ ਜ਼ਿਆਦਾ ਨਰਮ। ਤੇ ਤੁਸੀਂ ਦੇਖੋ, ਇੱਥੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਪਾਣੀ ਪਾਉਂਦੀ ਜਾ ਰਹੀ ਹਾਂ ਤੇ ਇੱਕ ਵਧੀਆ ਜਿਹਾ ਮੈਂ ਇੱਥੇ ਆਟਾ ਗੁੰਨ ਲਿਆ। ਤੇ ਹੁਣ ਇਸ ਆਟੇ ਨੂੰ ਢੱਕ ਕੇ ਦਸ ਮਿੰਟ ਦੇ ਲਈ ਰੱਖ ਦੇਵਾਂਗੇ। ਬਹੁਤ ਜ਼ਿਆਦਾ ਦੇਰ ਲਈ ਇਸ ਨੂੰ ਨਹੀਂ ਰੱਖਣਾ, ਕਿਉਂਕਿ ਮੇਥੀ ਵਾਲਾ ਆਟਾ ਹੈਗਾ, ਜੇ ਇਹਨੂੰ ਬਹੁਤ ਜ਼ਿਆਦਾ ਦੇਰ ਤੱਕ ਆਪਾਂ ਰੱਖ ਦਈਏ ਤਾਂ ਇਹ ਢਿੱਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਹੁਣ ਇੱਕ ਪੇੜਾ ਲੈ ਲਿੱਤਾ ਮੈਂ ਆਟੇ ਦਾ, ਦਸ ਮਿੰਟ ਹੋ ਗਏ ਹੋਏ ਸੀ ਮੈਨੂੰ ਇਸ ਨੂੰ ਰੈਸਟ ਤੇ ਰੱਖੇ ਹੋਏ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਸੁੱਕੇ ਆਟੇ ਦੀ ਕੋਟਿੰਗ ਕਰ ਲੈਣੀ ਹੈ। ਤੇ ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਨਾਰਮਲ ਪਰਾਂਠੇ ਘਰ ਦੇ ਵਿੱਚ ਬਣਾਉਂਦੇ ਹਾਂ, ਉਸੇ ਤਰੀਕੇ ਦੇ ਨਾਲ ਹੀ ਬਣਾ ਲੈਣੇ ਨੇ। ਤੁਸੀਂ ਪਰੌਂਠੇ ਸਕੁਏਅਰ ਜਾਂ ਫਿਰ ਗੋਲ ਸ਼ੇਪ ਦੇ ਜਾਂ ਫਿਰ ਵੀ ਸ਼ੇਪ ਦੇ ਬਣਾ ਸਕਦੇ ਹੋ। ਤੇ ਹੁਣ ਇੱਥੇ ਮੈਂ ਪਰੌਂਠਾ ਦੇਖੋ ਬਣਾਉਣ ਵਾਸਤੇ ਫੁਲਕਾ ਵੇਲ ਦਿੱਤਾ ਤੇ ਇਸ ਦੇ ਉੱਪਰ ਚੰਗੀ ਤਰ੍ਹਾਂ ਘਿਓ ਲਗਾ ਦਿੱਤਾ। ਤੇ ਹੁਣ ਇਸ ਦੀਆਂ ਚਾਰੋਂ ਸਾਈਡ ਫੋਲਡ ਕਰ ਦਵਾਂਗੇ। ਤੇ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੌਖਾ ਤਰੀਕਾ ਹੈ ਮੇਥੀ ਆਲੂ ਦੇ ਪਰੌਂਠੇ ਬਣਾਉਣ ਦਾ। ਬਿਲਕੁਲ ਵੀ ਅਲੱਗ ਤੋਂ ਆਪਾਂ ਇਸ ਦੀ ਸਬਜ਼ੀ ਨਹੀਂ ਬਣਾਈ, ਕੋਈ ਸਟਫਿੰਗ ਨਹੀਂ ਕੀਤੀ, ਆਟੇ ਦੇ ਵਿੱਚ ਹੀ ਸਾਰਾ ਸਮਾਨ ਆਪਾਂ ਮਿਕਸ ਕਰਕੇ ਗੁੰਨ ਲਿੱਤਾ। ਤੇ ਹੁਣ ਆਪਾਂ ਇੱਥੇ ਵਧੀਆ ਜਿਹਾ ਦੇਖੋ ਪਰੌਂਠਾ ਵੇਲ ਲਿੱਤਾ। ਮੈਂ ਹੁਣ ਇੱਥੇ ਪਰੌਂਠਾ ਵੇਲ ਲਿੱਤਾ ਹੋਇਆ ਤੇ ਇੱਕ ਸਾਈਡ ਤੇ ਮੈਂ ਤਵਾ ਵੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੋਇਆ। ਤੇ ਮੈਂ ਇੱਥੇ ਸਕੁਅਰ ਸ਼ੇਪ ਦੇ ਜਿਹੜੇ ਪਰੌਂਠੇ ਹੈਗੇ ਆ ਬਣਾ ਰਹੀ ਹਾਂ। ਤੇ ਪਰੌਂਠਾ ਵੇਲ ਕੇ ਮੈਂ ਤਿਆਰ ਕਰ ਲਿੱਤਾ ਹੋਇਆ ਤੇ ਤਵਾ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ ਹੋਇਆ। ਇਸ ਨੂੰ ਹੁਣ ਮੈਂ ਮੀਡੀਅਮ ਫਲੇਮ ਦੇ ਉੱਪਰ ਕਰ ਦਿੱਤਾ ਹੋਇਆ। ਤੇ ਤੁਸੀਂ ਦੇਖੋ ਪਰੌਂਠੇ ਦੇ ਸਾਈਡ ਤੇ ਛੋਟੇ-ਛੋਟੇ ਕਰੈਕਸ ਹੈਗੇ ਨੇ। ਇਹ ਕਰੈਕਸ ਇਸ ਕਰਕੇ ਨੇ ਕਿਉਂਕਿ ਮੇਥੀ ਦੇ ਵਿੱਚ ਆਪਾਂ ਨਰਮ ਨਰਮ ਜਿਹੜੇ ਮੇਥੀ ਦੇ ਡੰਡਲ ਹੁੰਦੇ ਨੇ ਉਹਨਾਂ ਦਾ ਵੀ ਇਸਤੇਮਾਲ ਕੀਤਾ ਹੈ, ਉਹਦੇ ਕਰਕੇ ਇਹ ਹਲਕੇ ਹਲਕੇ ਜਿਹੇ ਕਰੈਕਸ ਹੈਗੇ ਨੇ। ਤੇ ਜਿਵੇਂ ਜਿਵੇਂ ਸੇਕ ਲੱਗੇਗਾ ਉਵੇਂ ਉਵੇਂ ਇਸ ਨੂੰ ਪਰਤਦੇ ਜਾਵਾਂਗੇ। ਮੇਥੀ ਦੇ ਡੰਡਲ ਪਾਉਣ ਦੇ ਨਾਲ ਇਸ ਦਾ ਜਿਹੜਾ ਫਲੇਵਰ ਹੈਗਾ ਹੋਰ ਜ਼ਿਆਦਾ ਵੱਧ ਜਾਂਦਾ ਹੈ, ਕਿਉਂਕਿ ਡੰਡਲਾਂ ਦੇ ਵਿੱਚ ਕਾਫੀ ਜ਼ਿਆਦਾ ਫਲੇਵਰ ਹੁੰਦਾ ਹੈ। ਸਿਰਫ ਨਰਮ ਡੰਡਲਾਂ ਦਾ ਹੀ ਮੈਂ ਇੱਥੇ ਇਸਤੇਮਾਲ ਕੀਤਾ ਹੈ, ਪੱਕੇ ਹੋਏ ਡੰਡਲ ਆਪਾਂ ਬਾਹਰ ਨਿਕਾਲਤੇ ਨੇ। ਤੇ ਹੁਣ ਜਿਵੇਂ ਜਿਵੇਂ ਪਰੌਂਠੀ ਨੂੰ ਸੇਕ ਲੱਗੀ ਜਾ ਰਿਹਾ, ਹੁਣ ਦੇਖੋ ਇੱਥੇ ਮੈਂ ਘਿਓ ਲਗਾ ਦਿੱਤਾ ਹੈ। ਤੇ ਹੁਣ ਇਸ ਦੀ ਸਾਈਡ ਪਰਤ ਕੇ ਤੇ ਹਲਕੇ ਹੱਥਾਂ ਨਾਲ ਇਸ ਨੂੰ ਪ੍ਰੈਸ ਕਰਕੇ ਇਸ ਨੂੰ ਸੇਕ ਲਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੇ ਮੇਥੀ ਆਲੂ ਦੇ ਪਰੌਂਠੇ ਹੈਗੇ ਨੇ, ਬੜੇ ਸੌਖੇ ਤਰੀਕੇ ਦੇ ਨਾਲ ਬਣ ਚੁੱਕੇ ਹੋਏ ਨੇ। ਬਹੁਤ ਜ਼ਿਆਦਾ ਟੇਸਟੀ ਪਰੌਂਠੇ ਇਹ ਬਣੇ ਨੇ। ਇਸ ਨੂੰ ਦਹੀਂ ਨਾਲ, ਅਚਾਰ ਨਾਲ ਖਾਓ, ਇਹ ਬਹੁਤ ਹੀ ਸਵਾਦ ਲੱਗਣਗੇ। ਰਾਇਤੇ ਦੇ ਨਾਲ ਵੀ ਇਹ ਬਹੁਤ ਜ਼ਿਆਦਾ ਸਵਾਦ ਲੱਗਣਗੇ। ਜੇ ਇਹਨਾਂ ਦੇ ਉੱਪਰ ਆਪਾਂ ਮੱਖਣ ਲਗਾ ਕੇ ਖਾਈਏ ਤਾਂ ਇਹਨਾਂ ਦਾ ਸਵਾਦ ਹੋਰ ਜ਼ਿਆਦਾ ਵੱਧ ਜਾਂਦਾ ਹੈ। ਅਗਲੀ ਵੀਡੀਓ 'ਚ ਫਿਰ ਤੋਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।